ਨਹੀਂ, ਚਾਹ ਨਹੀਂ, ਰਹਿਣ ਦੋ।
ਉਹ ਨਹੀਂ ਨਹੀਂ, ਘੁੱਟ ਘੁੱਟ
ਮੈਂ ਚਾਹ ਨਹੀਂ, ਚਾਹ ਨਹੀਂ ਪੀਣੀ, ਮੈਂ ਚੱਲ ਜਾਣਾ ਛੇਤੀ।
ਦੋ ਘੁੱਟ ਲੱਗਣੇ ਸੀ, ਦੋ ਮਿੰਟ ਲੱਗਣੇ ਸੀ।
ਨਹੀਂ, ਨਹੀਂ। ਤੇ ਹੁਣ ਲਾਲਚੀ ਹੋ, ਪਤਾ ਲੱਗ ਗਿਆ ਵਾ ਮੁੰਡੇ ਨੇ ਪੈਸੇ ਚੁੱਕ ਲਏ ਆ, ਗੱਡੀ ਆਉਣ ਵਾਲੀ ਆ। ਤੁਸੀਂ ਬਾਅਦ ਚੋਂ ਪਛਤਾਉਣਾ ਹੀ ਹੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਵਾਂ ਦਾ ਇੱਥੋਂ ਗੱਡੀ ਵੇਖ ਲਓ ਕੀ ਕਰਨਾ ਤੁਸੀਂ।
ਜਾਣਾ ਨਹੀਂ?
ਨਹੀਂ ਨਹੀਂ, ਉਹ ਮੜੀ ਮੈਂ ਕੋਈ ਗੱਲ ਕਰ ਲਓ।
ਉਹ ਨਹੀਂ, ਫਿਰ ਗੱਲ ਕਹਿ ਕੇ ਚੱਲ ਜਾਣਾ ਵਾ।
ਬੜੀ ਨਹੀਂ। ਅੱਛਾ, ਫੇਰ ਕਰ।
ਚੱਲਣ ਡਿਆ ਵਾ, ਚੱਲਣ ਡਿਆ।
ਨਹੀਂ ਨਹੀਂ, ਕੱਟ ਨਹੀਂ, ਫੇਰ ਉੱਥੇ ਕੀ ਫੇਰ ਬੋਲ ਲੈਣੀ।
ਤੁਸੀਂ ਆ ਇੰਨੀ ਗੱਲ ਕਹਿ ਕੇ ਚੱਲ ਠੀਕ ਆ, ਫਿਰ ਮੈਂ ਜਾਣਾ, ਫਿਰ ਤੁਸੀਂ ਜਦੋਂ ਮੰਨਣੀ ਨਹੀਂ।
ਮੈਂ ਯਾਰ ਕੋਈ ਜਵਾਬ ਦੇ ਦੂੰ ਮਰ ਮੱਡਾ ਕੋਈ ਕਰ।
ਨਹੀਂ।
ਉਹ ਵੇਖ ਲਓ, ਨਹੀਂ ਮੰਨਣਾ ਤੇ ਤੁਹਾਡੀ ਮਰਜ਼ੀ ਆ।
ਹੁਣ ਤੂੰ ਤੁਰ ਪਈ ਉਧਰ ਨੂੰ। ਤੂੰ ਗੱਲ ਸੁਣ ਮੇਰੀ, ਬਹੁਤਾ ਉਹਨਾਂ ਦੇ ਘਰ 'ਚ ਨਾ।
ਦੋ ਇੱਕ, ਹੁਣ ਤੂੰ ਤੁਰ ਪਈ। ਦੋ ਇੱਕ।
ਹੁਣ ਤੂੰ ਤੁਰ ਪਈ ਉਧਰ ਨੂੰ।
ਮੇਰੀ ਗੱਲ ਸੁਣੋ।
ਕੀ ਬੰਦਾ ਕਰੇ?
ਕਿਹਦਾ ਫੋਨ ਆਂਡੇ?
ਜੋ ਮੁੰਡਿਆ ਹੀ ਫੋਨ ਕਰਨਾ ਆਪਣਾ ਹੀ ਹੁੰਦਾ।
ਉਦੋਂ ਜੋਤ ਕਹਿਣ ਡਈ, ਕਹਿੰਦੇ ਇੱਥੇ ਦਲਜੀਤ ਆਉਂਦਾ। ਮੈਂ ਤੈਨੂੰ ਦਲਜੀਤ ਦੀਆਂ ਗੱਲਾਂ ਵਿੱਚ ਨਾ ਆਇਓ, ਉਹ ਕੀ ਪਤਾ ਕਿਹੜੀ ਗੱਲਾਂ ਆਉਣ ਡਿਆ। ਆਓ ਜੀ।
ਭਾਜੀ, ਤੇਰੇ ਨੂੰ ਖੇਚਲ ਦੇਣੀ ਆ, ਰੈਸਟ ਕਰਨ ਦੇ ਹੋਣੇ ਆ ਉਹ ਵੀ।
ਚੱਲ ਖੇਚਲ ਕਾਦੀ?
ਵਨ ਵਨ।
ਚੱਲ ਪੁੱਤ, ਖੇਚਲ ਵਾਲੀ ਕਿਹੜੀ ਗੱਲ ਆ? ਇਹ ਆਪ ਹੀ ਹੱਥ ਪੜੱਥੀ ਪਾਈਏ ਨਾ ਤੇ ਛੇਤੀ ਕੰਮ ਹੋ ਜਾਂਦਾ।
ਲੱਗ ਹੀ ਜਾਣਾ ਪਤਾ ਜਿੱਦਾਂ ਆਉਣਗੇ।
ਹੋਰ ਹੋਰ ਦੱਸ, ਪਿੰਡੋਂ ਆਇਆ ਫੋਨ? ਠੀਕ ਠਾਕ ਆ?
ਹਾਂਜੀ।
ਵਨ।
ਆਜੂਗਾ ਤਾਂ ਵਧੀਆ ਗੱਲ ਹੀ ਆ। ਚੱਲ ਕੋਈ ਨਹੀਂ, ਜਿੱਦਾਂ ਦੇ ਮੈਂ ਉਹਦੇ ਲਾਉਂਗੀ ਨਾ, ਜੇ ਮੈਨੂੰ ਚੰਗੇ ਲੱਗੇ ਤੇ ਰੰਗਾਂ 'ਚ ਫਰਕ ਪਾ ਲੂੰਗੀ, ਇੱਕੋ ਜਿਹੇ ਲੈ ਆਉਂ ਤੁਹਾਡੇ ਦੋਵਾਂ ਜਾਣੀਆਂ ਦੇ।
ਚਲੋ ਮੰਮੀ ਜੀ, ਉਹਦਾ ਤੇ ਗਰਮੀਆਂ ਵਾਲੇ ਸੂਟ ਤੇ ਅੱਗੇ ਬਥੇਰੇ ਪਏ ਆ ਅੱਗੇ, ਜੇ ਤੁਹਾਨੂੰ ਪਸੰਦ ਲੱਗੂਗਾ ਤੇ ਕੋਈ ਨਹੀਂ, ਲੈ ਆਇਓ।
ਕੋਈ
ਨਹੀਂ ਨਹੀਂ, ਕੋਈ ਗੱਲ ਨਹੀਂ। ਮਾਈਕ ਲਾਇਆ ਨਾ ਮੈਂ, ਕਰ ਲਈ। ਤੇ ਤੁਸੀਂ ਅੱਜ ਤਿਆਰੀ ਕਰਵਾ ਛੱਡੋ, ਕੋਈ ਨਹੀਂ, ਮੈਂ ਪੇਮੈਂਟ ਲੈ ਆਉਣਾ ਵਾ।
ਝੂਠਾ ਹੋਊਗਾ।
ਹੁਣ ਸੰਦੀਪ ਨੂੰ ਕਿੰਨੀ ਵਾਰੀ ਉਹਨੇ ਕਿਹਾ ਵੀ ਤਿਆਰੀ ਕਰ ਲੈ, ਕਾਗਜ਼ ਆ ਚੱਲੇ ਆ, ਆ ਚੱਲਿਆ ਜੀ, ਦੁਬਾਰਾ ਕਰ ਲਾ। ਕਿੰਨੀ ਵਾਰੀ ਉਹ ਯਾਰ ਸੀਨ ਹੋਣ ਡਿਆ।
ਨਹੀਂ, ਚਾਹ ਨਹੀਂ, ਰਹਿਣ ਦੋ।
ਉਹ ਨਹੀਂ ਨਹੀਂ, ਘੁੱਟ ਘੁੱਟ
ਮੈਂ ਚਾਹ ਨਹੀਂ, ਚਾਹ ਨਹੀਂ ਪੀਣੀ, ਮੈਂ ਚੱਲ ਜਾਣਾ ਛੇਤੀ।
ਦੋ ਘੁੱਟ ਲੱਗਣੇ ਸੀ, ਦੋ ਮਿੰਟ ਲੱਗਣੇ ਸੀ।
ਨਹੀਂ, ਨਹੀਂ। ਤੇ ਹੁਣ ਲਾਲਚੀ ਹੋ, ਪਤਾ ਲੱਗ ਗਿਆ ਵਾ ਮੁੰਡੇ ਨੇ ਪੈਸੇ ਚੁੱਕ ਲਏ ਆ, ਗੱਡੀ ਆਉਣ ਵਾਲੀ ਆ। ਤੁਸੀਂ ਬਾਅਦ ਚੋਂ ਪਛਤਾਉਣਾ ਹੀ ਹੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਵਾਂ ਦਾ ਇੱਥੋਂ ਗੱਡੀ ਵੇਖ ਲਓ ਕੀ ਕਰਨਾ ਤੁਸੀਂ।
ਜਾਣਾ ਨਹੀਂ?
ਨਹੀਂ ਨਹੀਂ, ਉਹ ਮੜੀ ਮੈਂ ਕੋਈ ਗੱਲ ਕਰ ਲਓ।
ਉਹ ਨਹੀਂ, ਫਿਰ ਗੱਲ ਕਹਿ ਕੇ ਚੱਲ ਜਾਣਾ ਵਾ।
ਬੜੀ ਨਹੀਂ। ਅੱਛਾ, ਫੇਰ ਕਰ।
ਚੱਲਣ ਡਿਆ ਵਾ, ਚੱਲਣ ਡਿਆ।
ਨਹੀਂ ਨਹੀਂ, ਕੱਟ ਨਹੀਂ, ਫੇਰ ਉੱਥੇ ਕੀ ਫੇਰ ਬੋਲ ਲੈਣੀ।
ਤੁਸੀਂ ਆ ਇੰਨੀ ਗੱਲ ਕਹਿ ਕੇ ਚੱਲ ਠੀਕ ਆ, ਫਿਰ ਮੈਂ ਜਾਣਾ, ਫਿਰ ਤੁਸੀਂ ਜਦੋਂ ਮੰਨਣੀ ਨਹੀਂ।
ਮੈਂ ਯਾਰ ਕੋਈ ਜਵਾਬ ਦੇ ਦੂੰ ਮਰ ਮੱਡਾ ਕੋਈ ਕਰ।
ਨਹੀਂ।
ਉਹ ਵੇਖ ਲਓ, ਨਹੀਂ ਮੰਨਣਾ ਤੇ ਤੁਹਾਡੀ ਮਰਜ਼ੀ ਆ।
ਹੁਣ ਤੂੰ ਤੁਰ ਪਈ ਉਧਰ ਨੂੰ। ਤੂੰ ਗੱਲ ਸੁਣ ਮੇਰੀ, ਬਹੁਤਾ ਉਹਨਾਂ ਦੇ ਘਰ 'ਚ ਨਾ।
ਦੋ ਇੱਕ, ਹੁਣ ਤੂੰ ਤੁਰ ਪਈ। ਦੋ ਇੱਕ।
ਹੁਣ ਤੂੰ ਤੁਰ ਪਈ ਉਧਰ ਨੂੰ।
ਮੇਰੀ ਗੱਲ ਸੁਣੋ।
ਕੀ ਬੰਦਾ ਕਰੇ?
ਕਿਹਦਾ ਫੋਨ ਆਂਡੇ?
ਜੋ ਮੁੰਡਿਆ ਹੀ ਫੋਨ ਕਰਨਾ ਆਪਣਾ ਹੀ ਹੁੰਦਾ।
ਉਦੋਂ ਜੋਤ ਕਹਿਣ ਡਈ, ਕਹਿੰਦੇ ਇੱਥੇ ਦਲਜੀਤ ਆਉਂਦਾ ਵਾ। ਮੈਂ ਤੈਨੂੰ ਦਲਜੀਤ ਦੀਆਂ ਗੱਲਾਂ ਵਿੱਚ ਨਾ ਆਇਓ, ਉਹ ਕੀ ਪਤਾ ਕਿਹੜੀ ਗੱਲਾਂ ਆਉਣ ਡਿਆ। ਆਓ ਜੀ।
ਵਨ।
ਭਾਜੀ ਤੇਰੇ ਨੂੰ ਖੇਚਲ ਦੇਣੀ ਆ, ਰੈਸਟ ਕਰਨ ਦੇ ਹੋਣੇ ਆ ਉਹ ਵੀ।
ਚੱਲ ਖੇਚਲ ਕਾਦੀ?
ਵਨ ਵਨ।
ਚੱਲ ਪੁੱਤ, ਖੇਚਲ ਵਾਲੀ ਕਿਹੜੀ ਗੱਲ ਆ? ਇਹ ਆਪ ਹੀ ਹੱਥ ਪੜੱਥੀ ਪਾਈਏ ਨਾ ਤੇ ਛੇਤੀ ਕੰਮ ਹੋ ਜਾਂਦਾ।
ਲੱਗ ਹੀ ਜਾਣਾ ਪਤਾ ਜਿੱਦਾਂ ਆਉਣਗੇ।
ਹੋਰ ਹੋਰ ਦੱਸ, ਪਿੰਡੋਂ ਆਇਆ ਫੋਨ? ਠੀਕ ਠਾਕ ਆ?
ਹਾਂ।
ਵਨ।
ਆਜੂਗਾ ਤਾਂ ਵਧੀਆ ਗੱਲ ਹੀ ਆ। ਚੱਲ ਕੋਈ ਨਹੀਂ, ਜਿੱਦਾਂ ਦੇ ਮੈਂ ਉਹਦੇ ਲਾਉਂਗੀ ਨਾ, ਜੇ ਮੈਨੂੰ ਚੰਗੇ ਲੱਗੇ ਤੇ ਰੰਗਾਂ 'ਚ ਫਰਕ ਪਾ ਲੂੰਗੀ, ਇੱਕੋ ਜਿਹੇ ਲੈ ਆਉਂ ਤੁਹਾਡੇ ਦੋਵਾਂ ਜਾਣੀਆਂ ਦੇ।
ਚਲੋ ਮੰਮੀ ਜੀ, ਉਹਦਾ ਤੇ ਗਰਮੀਆਂ ਵਾਲੇ ਸੂਟ ਤੇ ਅੱਗੇ ਬਥੇਰੇ ਪਏ ਆ ਅੱਗੇ, ਜੇ ਤੁਹਾਨੂੰ ਪਸੰਦ ਲੱਗੂਗਾ ਤੇ ਕੋਈ ਨਹੀਂ, ਲੈ ਆਇਓ।
ਕੋਈ
ਨਹੀਂ ਨਹੀਂ, ਕੋਈ ਗੱਲ ਨਹੀਂ। ਮਾਈਕ ਲਾਇਆ ਨਾ ਮੈਂ ਕਰ ਲਈ। ਤੇ ਤੁਸੀਂ ਅੱਜ ਤਿਆਰੀ ਕਰਵਾ ਛੱਡੋ, ਕੋਈ ਨਹੀਂ, ਮੈਂ ਪੇਮੈਂਟ ਲੈ ਆਉਣਾ ਵਾ।
ਝੂਠਾ ਹੋਊਗਾ।
ਹੁਣ ਸੰਦੀਪ ਨੂੰ ਕਿੰਨੀ ਵਾਰੀ ਉਹਨੇ ਕਿਹਾ ਵੀ ਤਿਆਰੀ ਕਰ ਲੈ, ਕਾਗਜ਼ ਆ ਚੱਲੇ ਆ, ਆ ਚੱਲਿਆ ਜੀ। ਦੁਬਾਰਾ ਕਰ ਲਾ। ਕਿੰਨੀ ਵਾਰੀ ਉਹ ਯਾਰ ਸੀਨ ਹੋਣ ਡਿਆ।